ਕਬੂਤਰ ਟਾਈਮ ਕਿੰਨਾ ਕੁ ਭਾਲਦੇ ਆ ਜੇ ਬੰਦੇ ਨੇ ਸ਼ੌਂਕ ਨਾਲ ਰੱਖਣੇ ਆ ਤੇ ਛੱਡਣੇ ਆ?
ਇਹ ਤਾਂ ਇਹ ਇਹ ਤਾਂ ਸਾਰਾ ਦਿਨ ਭਾਲਦੇ ਆ, ਘੋੜੀ ਹੋਈ ਕਬੂਤਰ ਹੋਇਆ, ਸਾਰਾ ਦਿਨ ਆਪਦੇ ਤੇ ਭਾਲਦੇ ਆ, ਵਿਹਲਾ ਵੀ ਸਾਡੇ ਤੇ ਖੜਾ ਰਹੇ, ਫੇਰ ਉੱਡਦੇ ਆ ਕਬੂਤਰ।
ਅੱਛਾ।
ਨਹੀਂ ਨਹੀਂ, ਐ ਨਹੀਂ ਉੱਡਦੇ ਵੀ ਮੈਂ ਇੱਥੇ ਛੱਡ ਕੇ ਵਗ ਜਾਂ ਕੰਮ ਤੇ ਤੇ ਮੁੜ ਕੇ ਹੱਥ ਨਹੀਂ ਆਵਾਂ, ਫਿਰ ਬਾਜੀ ਭਾਲਾਂ ਫੇਰ ਨਹੀਂ।
ਹਾਂ, ਫੇਰ
ਇਹਦਾ ਥੱਲੇ ਬਹਿ ਕੇ ਜਿੰਨਾ ਚਿਰ ਕਬੂਤਰ ਉੱਡਦਾ ਉਨਾ ਚਿਰ ਥੱਲੇ ਬਹਿਣਾ ਪੈਂਦਾ। ਬੱਚਾ ਕੱਢਿਆ ਬਿੰਦਰ ਵਾਲੇ ਨੇ ਕੱਢਿਆ ਸੀ।
ਬਿੰਦਰ ਕਿਆ ਨੇ ਕੱਢਿਆ ਇਹ?
ਹਾਂ, ਕਾਲੀ ਕੋਲ ਇਹ ਇਹ ਰੱਖ ਲਈ ਸੀ।
ਅੱਛਾ।
ਆਹ ਬੈਠੀ ਭੂਰੀ ਰੱਤੀ,
ਹੂੰ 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 ਹੂੰ
ਬਹੁਤ ਚੰਗੀ ਕਬੂਤਰੀ ਆ। ਮੈਂ ਰਾਜਨ ਕੋਲੇ ਵਗ ਜਾਂਦਾ ਸੀ।
ਰਾਜਨੀ ਦਾ ਚੇਲਾ
ਰਾ ਹਾਂ, ਰਾਜਨ ਕੋਲੋਂ ਮਾੜਾ ਮੋਟਾ ਜਿੰਨਾ ਲੈਤਾ ਥਾ ਉਹ ਰਾਜਨ ਕੋਲੋਂ ਲੈਤਾ ਜੋੜੇ।
ਕਿਆ?
ਹਾਂ, ਇਹ ਕਬੂਤਰ ਹੈ ਬਹੁਤ ਚੰਗੇ, ਇਹ ਆ ਰਾਜਨ ਵਾਲੇ ਕਬੂਤਰ।
ਇਹ ਰਾਜਨ ਵਾਲੇ ਨੇ।
ਹਾਂ, ਰਾਜਨ ਵਾਲੇ ਖੱਟੀਆਂ ਵਾਲੇ ਦੇਸੂ ਮਲਕਾਣੇ, ਉਹਦੇ ਪੰਜ ਪਿੰਡਾਂ 'ਚ ਬਾਜ਼ੀਆਂ ਸੀ ਤੇ ਪੰਜ ਛੇ ਸੌ ਕਬੂਤਰ ਉੱਡਿਆ ਸੀ ਪੰਜੇ ਛੇ ਪਿੰਡਾਂ 'ਚ।
ਅੱਛਾ। ਹੂੰ ਹੂੰ
ਸਭ ਕਬੂਤਰਾਂ ਨਾਲੋਂ ਮੇਰੀ ਡੇਢ ਘੰਟਾ ਵੱਧ ਉੱਡੀ ਸੀ।
ਇਹ ਜਿਹੜੇ ਬੰਤੇ ਕਬੂਤਰ ਆਪਾਂ ਕਹਿੰਦੇ ਵੀ ਪਿਓਰ ਹੋ ਗਏ ਹਨਾ, ਵੀ ਉਹੀ ਖੂਨ ਦੇ ਵਿੱਚੋਂ ਕਬੂਤਰ, ਤਾਂ ਉਹ ਪਿਓਰ ਕਿਵੇਂ ਹੁੰਦੇ ਨੇ, ਵੀ ਜੋੜੇ ਕਿਵੇਂ ਮਿਲਾਈ ਜਾਂਦੇ ਹੁੰਦੇ ਨੇ?
ਹਾਂ ਹਾਂ, ਨਹੀਂ ਪਿਓਰ ਤਾਂ ਇਹ ਹੈ ਜਿਵੇਂ ਹੁਣ ਆਹ ਜੋੜਾ, ਇਹਨਾਂ ਦੇ ਚਾਰ ਬੱਚੇ ਕਢਾ ਲਏ।
ਹੂੰ
ਉਹ ਇੱਧਰ
ਹਾਂ, ਇਹ ਚ ਨੇ ਹੈ।
ਹਾਂ, ਇਹ ਚ ਨਾ ਦਿਖਾ ਦੇ ਕਬੂਤਰ, ਸਾਰੇ ਕਬੂਤਰ ਆ ਇਹ ਚ ਚਿੱਟੀਆਂ ਵਾਲੇ ਲਾਲ ਚੀਨੇ ਸਾਰੇ ਇਹਦੇ ਵਿੱਚ ਨਾ, ਨੇੜੇ ਕਰਕੇ ਦਿਖਾ ਦੇ, ਰੱਤੇ ਲਾਲ ਚੀਨੇ।
ਹੂੰ ਅੱਛਾ,
ਹਾਂ, ਬਹੁਤ ਚੰਗੇ ਕਬੂਤਰ ਨੇ,
ਇਹਨਾਂ ਦੇ ਵਿੱਚ ਹੀ ਬਾਜ਼ੀਆਂ ਜਿੱਤੇ ਵਾਲੇ ਬੈਠੇ ਨੇ।
ਵਿੱਚ ਹੀ ਬਾਜ਼ੀਆਂ ਜਿੱਤੇ ਬਹੁਤ ਬੈਠੇ ਨੇ ਵਿੱਚ।
ਬੰਦ ਫਿਰ ਛੱਡਣੀਆਂ ਕਿਉਂ ਬੰਦ ਕਰਤੀਆਂ ਬਾਜ਼ੀਆਂ?
ਉਹ ਫਿਰ ਮੇਰੇ ਕੋਲ ਨਾ ਪਤਾ ਕੀ, ਇੱਕ ਤਾਂ ਮੈਂ ਦਵਾਈ ਦਿੰਦਾ ਚਮੜੀ ਰੋਗ ਦੀ ਲੋਕਾਂ ਨੂੰ, ਮੈਂ ਦੁਕਾਨ ਤੇ ਜਾਂਦਾ, ਵਿੱਚ ਬੱਕਰੀਆਂ ਦਾ ਹੋ ਗਿਆ, ਮੈਂ ਬੰਦਾ ਕੱਲਾ ਤਾਂ।
ਹੂੰ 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 ਬੰਤ ਦੀਆਂ ਬੱਕਰੀਆਂ ਵੀ ਰੱਖੀਆਂ ਹੋਈਆਂ ਨੇ ਤਾਂ।
ਹਾਂ, ਬੱਕਰੀਆਂ ਮੇਰੀਆਂ ਬਹੁਤ ਟੌਪ ਦੀਆਂ ਨਾ, ਦਿਖਾ ਦੇ।
ਹਾਂ,
ਇਹ ਬੋਕ ਹੈ ਖੀਰਾ, ਖੀਰਾ ਬੋਕ।
ਇਹ ਖੀਰਾ ਹੈਗਾ ਉਹ। ਅੱਛਾ।
ਹਾਂ, ਹੁਣ ਨੌ ਮਹੀਨਿਆਂ ਦਾ ਹੋ ਗਿਆ।
ਹੂੰ ਹੂੰ ਇਹ ਸ਼ੌਂਕ ਨਾਲ ਹੀ ਰੱਖੇ ਹੋਏ ਨੇ ਤਾਂ।
ਤੇ ਆਹ ਬੱਕਰੀ ਦਾ ਇਹ। ਹਾਂ, ਮੇਰੀਆਂ ਸ਼ੌਂਕ ਨਾਲ ਰੱਖੀਆਂ, ਸੱਤ ਅੱਠ ਸਾਲ ਹੋ ਗਏ ਕੋਠੇ ਤੇ ਨਾ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਅੱਜ ਦੀ ਵੀਡੀਓ ਵਿੱਚ ਸਵਾਗਤ ਆ ਬਾਈ। ਕਈ ਬਾਈਆਂ ਦੇ ਮੈਨੂੰ ਫੋਨ ਵੀ ਆਏ, ਕਮੈਂਟ ਵੀ ਆਏ। ਆਪਾਂ ਪਹਿਲਾਂ ਬਾਈ ਬੰਤੇ ਦੀ ਵੀਡੀਓ ਪਾਈ ਸੀ ਭੁੱਚੋ ਮੰਡੀ ਵਾਲੇ ਦੀ, ਤੇ ਬਾਈਆਂ ਦੇ ਕਮੈਂਟ ਆਏ ਸੀ ਵੀ ਬਾਈ ਦੇ ਕਬੂਤਰ ਵੀ ਦੁਬਾਰੇ ਦਿਖਾ ਤੇ ਬਾਈ ਨਾਲ ਗੱਲਾਂ ਬਾਤਾਂ ਕਰ ਵੀ ਉਹਨੇ ਕਿਵੇਂ ਬਾਜ਼ੀਆਂ ਸ਼ੁਰੂ ਕੀਤੀਆਂ ਸੀ, ਕਿਹੜਾ ਉਹਦਾ ਉਸਤਾਦ ਸੀ, ਤੇ ਇਹਨਾਂ ਬਾਰੇ ਵੀ ਕਬੂਤਰਾਂ ਬਾਰੇ ਸਾਨੂੰ ਜਾਣਕਾਰੀ ਲੈ ਕੇ ਦੇ, ਵੀ ਪੁਰਾਣਾ ਬੰਦਾ ਗਾ ਇਹ, ਵੀ ਹੁਣ ਤਾਂ ਚੱਲ ਬਾਜ਼ੀਆਂ ਛੱਡਦਾ ਨਹੀਂ ਪਰ ਤਜਰਬੇ ਤਾਂ ਹੈਗੇ ਨੇ। ਆਪਾਂ ਉਹ ਸਾਰੀਆਂ ਗੱਲਾਂ ਬਾਤਾਂ ਵੀਡੀਓ ਦੇ ਵਿੱਚ ਕਰਾਂਗੇ ਤੇ ਬਾਈ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ ਬੰਤੇ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਇੱਕ ਤਾਂ ਹੁਣ ਸਾਲ ਡੂਢ ਸਾਲ ਦਾ ਹੁਣ ਨਹੀਂ ਘੱਟ ਜਾਂਦੇ ਆ ਬਾਜ਼ੀਆਂ ਤੇ।
ਅੱਛਾ।
ਬਾਜੀ ਤਾਂ ਮੈਂ ਪਰ ਕੇ ਪਰਾਰ ਉੱਥੇ ਛੱਡੀ ਸੀ ਦੇਸੂ ਮਲਕਾਣੇ, ਉਹਦੇ ਪੰਜ ਪਿੰਡਾਂ 'ਚ ਬਾਜ਼ੀਆਂ ਸੀ ਤੇ ਪੰਜ ਛੇ ਸੌ ਕਬੂਤਰ ਉੱਡਿਆ ਸੀ ਪੰਜੇ ਛੇ ਪਿੰਡਾਂ 'ਚ।
ਅੱਛਾ। ਹੂੰ ਹੂੰ
ਸਭ ਕਬੂਤਰਾਂ ਨਾਲੋਂ ਮੇਰੀ ਡੇਢ ਘੰਟਾ ਵੱਧ ਉੱਡੀ ਸੀ।
ਕਬੂਤਰੀ।
ਹਾਂ, ਦੇਸੂ ਮਲਕਾਣੇ। ਹਾਂ, ਕੱਲੀ ਚਾਰ ਸਵਾ ਚਾਰ ਵਜੇ ਕੱਲੀ ਰਹਿ ਗਈ ਸੀ।
ਅੱਛਾ।
ਹਾਂ, ਲੈ ਤਾਂ ਗਿਆ ਕੋਈ ਡਿੱਗਦੀ ਨੂੰ ਚੱਕ ਕੇ।
ਤੇ ਉਹ ਆ ਜੋੜੇ ਦੀ ਸੀ।
ਅੱਛਾ, ਆਹ ਜੋੜਿਆਂ ਦੀ ਸੀ ਹੈਂ।
ਹਾਂ, ਇਹ ਜੋੜੇ, ਹਾਂ, ਇਹ ਕਬੂਤਰ ਹੈ ਬਹੁਤ ਚੰਗੇ।
ਠੀਕ ਹੈ।
ਇਹ ਆ ਰਾਜਨ ਵਾਲੇ ਕਬੂਤਰ।
ਇਹ ਰਾਜਨ ਵਾਲੇ ਨੇ।
ਹਾਂ, ਰਾਜਨ ਵਾਲੇ ਖੱਟੀਆਂ ਵਾਲੇ।
ਤੇ ਆਪਣੇ ਲਵੇ ਕਿਹੜੇ ਕਿਹੜੇ ਘਰ ਦੇ ਕਬੂਤਰ ਨੇ?
ਇੱਕ ਤਾਂ ਆਪਣੇ ਕੋਲ ਲਾਲ ਚੀਨੇ ਆ, ਬਿੰਦਰ ਕੇ ਵਾਲੇ ਕਬੂਤਰ।
ਹੂੰ ਹੂੰ
ਮੈਂ ਬਿੰਦਰ ਤੋਂ ਲਿਆਇਆ ਸੀ ਛੇ ਸੱਤ ਜੋੜੇ ਉਦੋਂ, ਬਾਹਲਾ ਚਿਰ ਹੋ ਗਿਆ ਇਹ, ਤੀਹ ਪੈਂਤੀ ਤੀਹ ਤੀਹ ਸਾਲਾਂ ਦੀ ਗੱਲ ਹੋਊ ਇਹ।
ਅੱਛਾ। ਹਾਂ,
ਉਹ ਮੈਂ ਫਿਰ ਜੋੜੇ ਕੁਛ ਮੋੜਿਆ ਸੀ, ਕੁਛ ਮੈਨੂੰ ਵਾਪਸ ਕਰਤੇ ਸੀ ਉਹਨੇ, ਕਹਿੰਦਾ ਬੰਤੇ ਰੱਖ ਲੈ ਜਾ।
ਠੀਕ ਹੈ। ਹੂੰ।
ਤੇ ਮੇਰੇ ਲਿਹਾਜ਼ ਵਾਲੀ ਸੀ, ਉਹਨੇ ਮੇਰੀ ਗੁੱਡੀਆ ਦਾ ਰਿਸ਼ਤਾ ਉਹ ਨਹੀਂ ਕਰਵਾਇਆ ਸੀ ਬਿੰਦਰ ਨੇ।
ਅੱਛਾ, ਬਿੰਦਰ ਨੇ।
ਹਾਂ, ਤੇ
ਤੇ ਬੰਦੇ ਤੇਰਾ ਉਸਤਾਦ ਕਿਹੜਾ ਸੀਗਾ ਜਦੋਂ?
ਉਹ ਮੈਂ ਨਾ ਫਿਰ ਉਦੋਂ ਪਹਿਲਾਂ ਮੈਂ ਪਿੰਡ ਰਹਿੰਦਾ ਹੁੰਦਾ ਸੀ, ਮੈਂ ਰਾਜਨ ਕੋਲੇ ਵਗ ਜਾਂਦਾ ਸੀ।
ਹੂੰ। ਰਾਜਨੀ ਦਾ ਚੇਲਾ।
ਰਾ ਹਾਂ, ਰਾਜਨ ਕੋਲੋਂ ਮਾੜਾ ਮੋਟਾ ਜਿੰਨਾ ਲੈਤਾ ਥਾ ਉਹ ਰਾਜਨ ਕੋਲੋਂ ਲੈਤਾ, ਤੇ ਰਾਜਨ ਕੋਲ ਵਗ ਜਾਂਦੇ ਸੀ ਉਦੋਂ।
ਅੱਛਾ। ਹੂੰ।
ਉਦੋਂ ਦਿਨ ਰਾਤ ਹੀ ਉੱਥੇ ਕਈ ਵਾਰੀ ਵਗ ਜਾਂਦੇ, ਕੋਲੇ ਸੀ ਆਪਣੇ, ਮੇਰਾ ਪਿਛਲਾ ਪਿੰਡ ਬਹਿਮਣ ਕੌਰ ਸਿੰਘ ਵਾਲਿਆ ਤੇ ਬਹਿਣੀ ਵਾਲਾ ਕੋਲ ਹੀ ਆ।
ਅੱਛਾ, ਠੀਕ ਹੈ। ਹੂੰ।
ਉਦੋਂ ਬਾਅਦ ਫਿਰ ਮੈਂ ਇੱਥੇ ਆ ਗਿਆ ਸੀ ਪੁੱਚੋ ਮੰਡੀ।
ਅੱਛਾ। ਹੂੰ।
ਪੁੱਚੋ ਮੰਡੀ ਫਿਰ ਮੈਂ ਛੱਡੀਆਂ ਬਾਜ਼ੀਆਂ ਬਹੁਤ ਚਿਰ।
ਅੱਛਾ।
ਹਾਂ, ਹੁਣ ਸਾਲ ਡੂਢ ਸਾਲ ਦੀਆਂ ਹੁਣ ਨਹੀਂ ਛੱਡੀਆਂ। ਹੁਣ ਕਬੂਤਰ ਬੈਠੇ ਆ ਮੇਰੇ ਕੋਲ ਸਾਰੇ ਉਵੇਂ ਜੁਕਰੀ ਸੰਭਾਲੇ।
ਹੂੰ। ਰਾ
ਲਾਲ ਚੀਨੇ ਚਿੱਟੀਆਂ ਵਾਲੇ ਜਿਹੜੇ ਮੁਖਤਿਆਰ ਵਾਲੇ ਕਬੂਤਰ ਸੀ ਚਿੱਟੀਆਂ ਵਾਲੇ, ਬਹੁਤ ਚੰਗੇ ਨੇ।
ਹੂੰ।
ਇਹ ਰਾਜਨ ਵਾਲਾ ਜੋੜਾ, ਹਾਂ, ਇਹ ਇਹ ਜੋੜੇ ਦੀ ਉੱਡੀ ਸੀ ਉਦੋਂ ਦੇਸੂ ਮਲਕਾਣੇ।
ਇਹ ਰਾਜਨ ਵਾਲਾ ਜੋੜਾ ਹੈ। ਠੀਕ ਹੈ। ਇਹ ਇਹ ਜਿਹੜੇ ਬੰਤੇ ਕਬੂਤਰ ਆਪਾਂ ਕਹਿੰਦੇ ਵੀ ਪਿਓਰ ਹੋ ਗਏ ਹਨਾ, ਵੀ ਉਹੀ ਖੂਨ ਦੇ ਵਿੱਚੋਂ ਕਬੂਤਰ, ਤਾਂ ਉਹ ਪਿਓਰ ਕਿਵੇਂ ਹੁੰਦੇ ਨੇ, ਵੀ ਜੋੜੇ ਕਿਵੇਂ ਮਿਲਾ- ਮਿਲਾਈ ਜਾਂਦੇ ਹੁੰਦੇ ਨੇ?
ਹਾਂ ਹਾਂ, ਨਹੀਂ ਪਿਓਰ ਤਾਂ ਇਹ ਹੈ, ਜਿਵੇਂ ਹੁਣ ਆਹ ਜੋੜਾ, ਇਹਨਾਂ ਦੇ ਚਾਰ ਬੱਚੇ ਕਢਾ ਲਏ, ਉਹ ਚਾਰੇ ਬੱਚੇ ਫੇਰ ਦੁਬਾਰੇ ਮਿਲਾ ਲਏ, ਉਹ ਫਿਰ ਪਿਓਰ ਬਣ ਜਾਂਦੇ ਨੇ।
ਹੂੰ ਹੂੰ। ਅੱਛਾ। ਠੀਕ ਹੈ, ਕਿਵੇਂ ਕਿਵੇਂ ਮਿਲਾਉਣੇ ਆ ਬੱਚੇ?
ਇਹ ਜਿਵੇਂ ਹੁਣ ਆਹ ਪੱਠਾ ਤੇ ਪੱਠੀ ਹੈ ਇਸ ਜੋੜੇ ਦਾ, ਉਹ ਦੋਨੇ ਆਪਸ ਵਿੱਚ ਮਿਲਾ ਦੇ ਫਿਰ ਨੇੜਿਓਂ ਹੋ ਜਾਂਦੇ ਨੇ, ਪਿਓਰ ਬਣ ਜਾਂਦੇ ਨੇ।
ਹੂੰ। ਅੱਛਾ।
ਜਾਣੀ ਬਾ ਨਹੀਂ ਬਾਜੀ ਤੇ ਤਾਂ ਨਹੀਂ, ਖੈਰ ਕਈ ਵਾਰੀ ਉਹ ਨਿਕਲ ਵੀ ਜਾਂਦੇ ਨੇ, ਖੈਰ ਫੇਰ ਅੱਡੋ ਅੱਡੀ ਪਾੜ ਕੇ ਲਾ ਦੇ ਫੇਰ ਨਹੀਂ।
ਫਿਰ ਉੜਦੇ ਆ ਉਹ? ਅੱਛਾ।
ਮੇਰੇ ਕਬੂਤਰ ਕਿਤੇ ਗਏ ਨਹੀਂ ਬਾਜੀ ਨਾਲੇ ਮੈਂ ਸ਼ਹਿਰ 'ਚ ਰਹਿਣਾ, ਬਾਜ਼ੀਆਂ ਛੱਡਦਾ ਰਿਹਾ, ਪਰ ਆਪਣੇ ਕਬੂਤਰ ਕਿਤੇ ਐਂ ਗਏ ਨਹੀਂ।
ਫੇਰ ਨਹੀਂ। ਅੱਛਾ। ਹੂੰ। ਠੀਕ ਹੈ।
ਹਾਂ, ਪੂਰੇ ਅਸਲ ਕਬੂਤਰ ਹੈ ਜਿਹੜੇ ਪੂਰੇ ਪੁਰਾਣੇ ਕਬੂਤਰ ਚਿੱਟੀਆਂ ਵਾਲੇ ਸੀ, ਚਿੱਟੀਆਂ ਵਾਲੇ ਅੰਦਰ ਬੈਠੇ ਮੈਂ ਦਿਖਾਊਂਗਾ। ਇਹ ਖੱਟੀਆਂ ਵਾਲੇ ਆ।
ਇਹ ਖੱਟੀਆਂ ਵਾਲੇ ਨੇ ਨਾ।
ਹਾਂ, ਇਹ ਰਾਜਨ ਵਾਲੇ ਨੇ ਪਿਓਰ।
ਠੀਕ ਹੈ।
ਹਾਂ, ਇਹ ਇਹ ਜੋੜੇ ਦੀ ਉੱਡੀ ਸੀ ਦੇਸੂ ਮਲਕਾਣੇ, ਬਹੁਤ ਜ਼ਿਆਦਾ ਉੱਡੀ ਸੀ।
ਹੂੰ। ਅੱਛਾ।
ਹਾਂ, ਕਬੂਤਰੀ ਦਾ ਕੋਈ ਚੱਕ ਕੇ ਲੈ ਗਿਆ ਸੀ, ਪਰ ਕੱਲੀ ਉੱਡੀ ਆ ਡੇਢ ਦੋ ਘੰਟੇ ਬਾਅਦ ਚ।
ਹੂੰ। ਆਪਣੇ ਲਵੇ ਹੁਣ ਹੈਗਾ ਕੋਈ ਕਬੂਤਰ ਉਹ ਜਾਂ ਕਬੂਤਰੀ ਜਿਹੜੀ ਜਿੱਤੀ ਹੋਵੇ ਬਾਜ਼ੀਆਂ?
ਹੁਣ ਹੈ, ਹਾਂ ਹਾਂ, ਬੈਠਾ ਕਬੂਤਰ। ਇੱਕ ਬੀਬੀ ਵਾਲੇ ਛੱਡਿਆ ਸੀ ਮੇਰਾ ਕਬੂਤਰ, ਪਾਰ ਪਾਰ ਹੀ ਛੱਡਿਆ ਸੀ।
ਹਾਂ।
ਹਾਂ, ਤੇ ਉਹ ਦੂਸਰ ਜਿੱਤਿਆ ਸੀ, ਛੇ ਸੱਤ ਦਿਨਾਂ ਦਾ ਬੰਦ ਹੀ ਛੱਡਤਾ ਸੀ ਜਾ ਕੇ, ਤੇ ਉਹ ਫਿਰ ਦੁਸਰ ਪੈ ਗਈ ਸੀ।
ਅੱਛਾ। ਅੱਛਾ।
ਅਗਲੇ ਦਿਨ ਅਸੀਂ ਚਾਰ ਜਣਿਆਂ ਨੇ ਕੱਚੀ ਕਰੀ ਸੀ, ਤੇ ਉਹ ਕਬੂਤਰ ਬੈਠਾ ਉਹ ਇੱਧਰ।
ਹੂੰ। ਹਾਂ, ਇਹ ਚ ਨੇ ਹੈ।
ਹਾਂ, ਇਹ ਚ ਨਾ ਦਿਖਾ ਦੇ ਕਬੂਤਰ, ਸਾਰੇ ਕਬੂਤਰ ਆ ਇਹ 'ਚ ਚਿੱਟੀਆਂ ਵਾਲੇ ਲਾਲ ਚੀਨੇ ਸਾਰੇ ਇਹਦੇ ਵਿੱਚ ਨਾ, ਨੇੜੇ ਕਰਕੇ ਦਿਖਾ ਦੇ, ਰੱਤੇ ਲਾਲ ਚੀਨੇ।
ਹੂੰ। ਅੱਛਾ।
ਹਾਂ, ਬਹੁਤ ਚੰਗੇ ਕਬੂਤਰ ਨੇ।
ਇਹਨਾਂ ਦੇ ਵਿੱਚ ਹੀ ਬਾਜ਼ੀਆਂ ਜਿੱਤੇ ਵਾਲੇ ਬੈਠੇ ਨੇ।
ਵਿੱਚ ਹੀ ਬਾਜ਼ੀਆਂ ਜਿੱਤੇ ਬਹੁਤ ਬੈਠੇ ਨੇ ਵਿੱਚ ਬਾਜ਼ੀਆਂ ਜਿੱਤੇ ਹੋਏ।
ਅੱਛਾ। ਹਾਂ
ਤੇ ਇਹਦੇ ਵਿੱਚ ਤਿੰਨੇ ਬਰੀਡਾਂ ਨੇ, ਇੱਕ ਤਾਂ ਮੁਖਤਿਆਰ ਵਾਲੇ ਕਬੂਤਰ, ਇੱਕ ਪੁਰਾਣੇ ਬੇਗੇ ਤੋਂ ਇੱਕ ਡੀਸੀ ਆ ਵਿਚਾਰਾ, ਡੀਸੀ ਮੈਂਬਰ ਡੀਸੀ ਸਿੰਘ, ਤੇ ਉਹ ਉਹ ਤੋਂ ਮੈਂ ਲਿਆਇਆ ਸੀ ਕਬੂਤਰ, ਮੈਂ ਤੇ ਬਿੱਟਾ ਨਾ ਬਿੱਟੇ ਹੋਰੀ ਗਏ ਸੀ।
ਹਾਂ। ਹਾਂ। ਅੱਛਾ, ਠੀਕ ਹੈ।
ਉਹ ਕਬੂਤਰ ਛੇ ਬਾਜ਼ੀਆਂ ਜਿੱਤਿਆ ਸੀ।
ਹੂੰ।
ਉਹ ਕਬੂਤਰ ਦੀ ਔਲਾਦ ਵੀ ਹੈ ਜਿਹੜੇ ਬਾਠਾਂ ਵਾਲੇ ਵੱਜਦੇ ਸੀ ਡੀਸੀ ਦੇ ਕਬੂਤਰ ਖੱਟੀਆਂ ਵਾਲੇ।
ਛੱਟੀਆਂ ਵਾਲੇ ਹੈ।
ਹਾਂ, ਉਹ ਤੋਂ ਆਇਆ ਸੀ ਕਬੂਤਰ ਆਪਣੇ ਕੋਲੇ, ਉਹ ਬਿੱਟੇ ਹੋਰਾਂ ਨੇ ਮੇਰੇ ਕੋਲੇ ਛੱਡਤਾ ਸੀ, ਇਹਦੇ ਵਿੱਚ ਬੈਠਾ।
ਅੱਛਾ। ਅੱਛਾ, ਉਹ ਵੀ ਇਹਦੇ ਵਿੱਚ ਹੀ ਨੇ ਹੈਂ।
ਹਾਂ, ਤੇ ਉਹ ਬਹੁਤ ਚੰਗਾ ਕਬੂਤਰ, ਉਹਦੀ ਔਲਾਦ ਹੈ ਆਪਣੇ ਕੋਲੇ ਬਹੁਤ, ਚਿੱਟੀਆਂ ਵਾਲੇ ਵੀ ਨੇ, ਲਾਲ ਚੀਨੇ ਵੀ ਨੇ।
ਅੱਛਾ,
ਤੇ ਆਹ ਇੱਧਰ ਬੈਠੇ ਨਾ ਦੇਖੋ,
ਠੀਕ ਹੈ। ਇਹਦੇ 'ਚ ਕਿਹੜੇ ਬੈਠੇ ਨੇ?
ਇਹਦੇ ਚ ਆ ਦੇਖ ਲਾਲ ਚੀਨੇ ਤੇ ਰੱਤੇ, ਉਹ ਕਬੂਤਰੀਆਂ ਤਾਹਾਂ ਨੇੜੇ ਕਰਕੇ ਦੇਖ।
ਹੂੰ ਹੂੰ। ਆਹ ਕਬੂਤਰੀ ਨੇ ਹੈਂ।
ਹਾਂ, ਇਹ ਕਬੂਤਰੀਆਂ ਨੇ।
ਠੀਕ ਹੈ।
ਹਾਂ, ਇਹਦੇ ਵਿੱਚ ਹੀ ਲਾਲ ਚੀਨੇ ਆ, ਵਿੱਚ ਚਿੱਟੀਆਂ ਵਾਲੇ ਨੇ। ਇੱਕ ਆ ਇੱਧਰ ਵੀ ਹੈਗੇ ਨੇ, ਮੈਂ ਇੱਧਰ ਦਿਖਾਉਣਾ।
ਹੂੰ।
ਇਹ ਇੱਕ ਖੁੱਡੇ ਚਾਹ ਸੀ, ਆ ਬੈਠੇ ਨੇ।
ਅੱਛਾ।
ਬਹੁਤ ਚੰਗੇ ਕਬੂਤਰ ਹੈ ਸਿਰੇ ਦੇ, ਸਾਰੇ ਬਾਜ਼ੀਆਂ ਬੂਜੀਆਂ ਛੱਡੇ ਹੋਏ ਨੇ ਸਾਰੇ ਕਬੂਤਰ।
ਹੂੰ। ਅੱਛਾ, ਠੀਕ ਹੈ।
ਹਾਂ,
ਬੰਦ ਫਿਰ ਛੱਡਣੀਆਂ ਕਿਉਂ ਬੰਦ ਕਰਤੀਆਂ ਬਾਜ਼ੀਆਂ?
ਉਹ ਫਿਰ ਮੇਰੇ ਕੋਲ ਨਾ ਪਤਾ ਕੀ, ਇੱਕ ਤਾਂ ਮੈਂ ਦਵਾਈ ਦਿੰਦਾ ਚਮੜੀ ਰੋਗ ਦੀ ਲੋਕਾਂ ਨੂੰ, ਮੈਂ ਦੁਕਾਨ ਤੇ ਜਾਂਦਾ, ਵਿੱਚ ਬੱਕਰੀਆਂ ਦਾ ਹੋ ਗਿਆ, ਮੈਂ ਬੰਦਾ ਕੱਲਾ ਤਾਂ ਹਾਂ, ਬੱਕਰੀਆਂ ਮੇਰੀਆਂ ਬਹੁਤ ਟੌਪ ਦੀਆਂ ਨਾ, ਦਿਖਾ ਦੇ।
ਹੂੰ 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 ਹੂੰ। ਬਾ ਬੰਤ ਦੀਆਂ ਬੱਕਰੀਆਂ ਵੀ ਰੱਖੀਆਂ ਹੋਈਆਂ ਨੇ ਤਾਂ। ਹਾਂ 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 ਗੁਲਾਬੀ ਬੱਚੇ ਖੜੇ ਆ ਨਾ, ਗੁਲਾਬੀ ਕੰਨਾਂ 'ਚ।
ਹਾਂ, ਗੁਲਾਬੀ ਚਮੜੀ ਵਾਲੇ।
ਵੀ ਇਕੱਲੇ ਬੰਦੇ ਕਰਕੇ ਵੀ ਫਿਰ ਟਾਈਮ ਨਹੀਂ ਲੱਗਦਾ ਹੈ।
ਟਾਈਮ ਨਹੀਂ ਲੱਗਦਾ।
ਬੰਤ ਕਬੂਤਰ ਟਾਈਮ ਕਿੰਨਾ ਕੁ ਭਾਲਦੇ ਆ ਜੇ ਬੰਦੇ ਨੇ ਸ਼ੌਂਕ ਨਾਲ ਰੱਖਣੇ ਆ ਤੇ ਛੱਡਣੇ ਆ?
ਇਹ ਤਾਂ ਇਹ ਇਹ ਤਾਂ ਸਾਰਾ ਦਿਨ ਭਾਲਦੇ ਆ, ਘੋੜੀ ਹੋਈ ਕਬੂਤਰ ਹੋਇਆ, ਸਾਰਾ ਦਿਨ ਆਪਦੇ ਤੇ ਭਾਲਦੇ ਆ, ਵਿਹਲਾ ਵੀ ਸਾਡੇ ਤੇ ਖੜਾ ਰਹਿ, ਫੇਰ ਉੱਡਦੇ ਆ ਕਬੂਤਰ।
ਅੱਛਾ। ਨਹੀਂ ਦੀ ਨਹੀਂ।
ਨਹੀਂ ਨਹੀਂ, ਐ ਨਹੀਂ ਉੱਡਦੇ ਵੀ ਮੈਂ ਇੱਥੇ ਛੱਡ ਕੇ ਵਗ ਜਾਂ ਕੰਮ ਤੇ ਤੇ ਮੁੜ ਕੇ ਹੱਥ ਨਹੀਂ ਆਵਾਂ, ਫਿਰ ਬਾਜੀ ਭਾਲਾਂ ਫੇਰ ਨਹੀਂ।
ਹਾਂ।
ਇਹਦਾ ਥੱਲੇ ਬਹਿ ਕੇ ਜਿੰਨਾ ਚਿਰ ਕਬੂਤਰ ਉੱਡਦਾ ਉਨਾ ਚਿਰ ਥੱਲੇ ਬਹਿਣਾ ਪੈਂਦਾ।
ਫੇਰ ਨੀ। ਅੱਛਾ, ਠੀਕ ਹੈ।
ਹਾਂ, ਤੇ ਆਹ ਵੀ ਦਿਖਾ ਦੇ। ਬਾਜ਼ੀਆਂ ਮੇਰੀਆਂ ਛੱਡੀਆਂ ਬਹੁਤ ਆ, ਤੀਹ ਸਾਲ ਛੱਡੀਆਂ ਨੇ, ਹੁਣ ਨਹੀਂ ਸਾਲ ਦੋ ਸਾਲਾਂ ਦੀਆਂ ਆਪਾਂ ਛੱਡੀਆਂ।
ਹੂੰ। ਅੱਛਾ, ਹੁਣ ਨਹੀਂ ਛੱਡੀਆਂ ਹੈ।
ਹਾਂ, ਆਹ ਬੈਠੇ ਆ ਪੱਠੇ ਐਕਤੀ ਵਾਲੇ ਨੇ,
ਹੂੰ। ਹਾਂ ਹਾਂ।
ਕੁਛ ਪਾਰ ਵਾਲੇ ਨੇ।
ਅੱਛਾ,
ਹਾਂ, ਇਹ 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 ਪੱਠੇ ਨੇ, ਵਿੱਚੇ ਪੱਠੀਆਂ ਬੈਠੀਆਂ ਨੇ।
ਠੀਕ ਹੈ।
ਹੂੰ।
ਬੰਤ ਦੇ ਕਬੂਤਰ ਆਣੇ ਹੈ।
ਹਾਂ, ਆਹ ਕਬੂਤਰੀਆਂ ਨੇ, ਵੱਡੀਆਂ ਕਬੂਤਰੀਆਂ ਨੇ, ਕੁਛ ਤੋੜਤੀਆਂ ਸੀ।
ਇਹ ਕਬੂਤਰੀਆਂ ਨੇ ਇਹ? ਇਹ ਤੋੜਤੀਆਂ ਸੀ ਇਹਨਾਂ ਚੋਂ।
ਹਾਂ, ਕੁਛ ਆਹ ਬੈਠੇ ਇੱਕ ਰੱਤੀ,
ਇਹ ਰੱਤੀ ਕਿਹੜਿਆਂ ਚ ਆਉਂਦੀ ਹੈ?
ਇਹ ਰੱਤੀ ਇਹ ਇਹ ਲਾਲ ਚੀਨਿਆਂ ਦੀ ਹੈ, ਬਿੰਦਰ ਵਾਲੇ ਕਬੂਤਰਾਂ ਦੀ ਹੈ।
ਅੱਛਾ, ਬਿੰਦਰ ਕਾਲਿਆਂ ਦੀ ਹੈ ਇਹ।
ਹਾਂ, ਇੱਕ ਇਹ ਆਹ ਬੈਠੀ ਭੂਰੀ ਰੱਤੀ,
ਹੂੰ।
ਹੂੰ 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 ਹੂੰ।
ਬਹੁਤ ਚੰਗੀ ਕਬੂਤਰੀ ਹੈ। ਤੇ ਆਹ ਕਾਲੀ ਕੋਲ ਆ ਬੱਚਾ ਕੱਢਿਆ, ਬਿੰਦਰ ਵਾਲੇ ਨੇ ਕੱਢਿਆ ਸੀ।
ਬਿੰਦਰ ਕਿਆ ਨੇ ਕੱਢਿਆ ਇਹ?
ਹਾਂ, ਕਾਲੀ ਕੋਲ ਇਹ ਇਹ ਰੱਖ ਲਈ ਸੀ।
ਅੱਛਾ, ਇਹ ਇਹ ਦੇਣੀ ਵੀ ਨਹੀਂ ਕਿਸੇ ਨੂੰ।
ਇਹ ਨਾ ਨਾ ਦਿੰਦੇ ਨਹੀਂ।
ਠੀਕ ਹੈ।
ਤੇ ਉਹ ਆਪਾਂ ਦੇ ਵੀ ਦੇਵਾਂਗੇ ਕਬੂਤਰ।
ਅੱਛਾ।
ਗੱਲ ਕਰ, ਕੋਈ ਨਾਰਮਲ ਬੰਦਾ ਨਾ ਫੋਨ ਕਰੋ ਵੀ ਆ ਪੰਜਾਂ ਚਾਰਾਂ ਸੌ ਵਾਲਾ ਅਗਲਾ ਲਾ ਕੇ ਬਹਿ ਜਾਂਦਾ ਵੀ ਬਾਈ ਦੇ ਦੇ, ਪਰ ਉਹ ਬੰਦਾ ਨਾ ਫੋਨ ਕਰੇ।
ਹੂੰ ਹੂੰ
ਜਿਹੜੇ ਨੇ ਲੈਣੇ ਆ ਕਬੂਤਰ ਦੇ ਦੇਊਂਗਾ, ਤੇ ਪਰ ਇਹ ਨਾ ਗੱਲ ਹੋਵੇ ਵੀ ਕੋਈ ਬੰਦਾ ਮਾੜਾ ਮੋਟਾ, ਕਈ ਵਾਰੀ ਦਿਹਾੜੀ ਵਾਲੇ ਲੈ ਕੇ ਜਾਂਦਾ ਫੋਨ ਕਰਨ, ਉਹ ਖੁਸ਼ੀ ਕਰੇ ਫੋਨ, ਉਹਦੇ ਹਿਸਾਬ ਤੋਂ ਬਾਹਰ ਹੈ ਕਬੂਤਰ।
ਹੂੰ। ਠੀਕ ਹੈ।
ਉਹ ਦੇ ਦਿਆਂਗੇ ਜੇ ਕੋਈ ਆਵੇ ਬੰਦਾ ਪੈਸੇ ਦੇਣ ਵਾਲਾ, ਫੁੱਲ ਪੈਸੇ ਦੇਣ ਵਾਲਾ ਆਵੇ, ਕਬੂਤਰ ਦੇ ਦਿਆਂਗੇ।
ਹਾਂ। ਅੱਛਾ, ਠੀਕ ਹੈ।
ਜਿਹੜਾ ਮਰਜ਼ੀ ਜੋੜਾ ਫੜ ਲੇ।
ਜਿਹੜਾ ਮਰਜ਼ੀ ਫੜ ਲਿਆ ਹੈ।
ਹਾਂ, ਜਿਹੜਾ ਮਰਜ਼ੀ ਫੜ ਲੇ ਜੋੜਾ, ਇਹ ਵੀ ਹੈ।
ਹੂੰ। ਲੈ ਵੀ ਬਾਈ, ਕਬੂਤਰ ਵਾਲੇ ਕਹਿੰਦੇ ਵੀ ਉਹ ਫੋਨ ਲਾਇਓ ਵੀ ਬੰਤਾ ਕਹਿੰਦਾ ਜਿਹੜਾ ਪੈਸੇ ਲਾ ਸਕਦਾ ਨਾ ਵਧੀਆ।
ਆ ਹਾਂ ਹਾਂ, ਨਾਰਮਲ ਬੰਦਾ ਨਾ ਫੋਨ ਕਰੇ।
ਅੱਛਾ।
ਕਈ ਵਾਰੀ ਉਹ ਮਾੜੇ ਮੋਟੇ ਵਿਚਾਰੇ ਦਿਹਾੜੀ ਦੂੜੀ ਵਾਲੇ ਲੱਗ ਜਾਂਦੇ ਨੇ ਕਰਨ ਫੋਨ ਵੀ ਬਾਈ ਯਾਰ ਕਬੂਤਰ ਦੇ ਦੇ, ਪਰ ਇਹ ਉਹਨਾਂ ਵਾਲੇ ਕਬੂਤਰ ਹੈ ਨਹੀਂ ਦੇਣ ਵਾਲੇ।
ਹੂੰ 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 ਹੂੰ।
ਇਹ ਕਿਸੇ ਚੰਗੇ ਬੰਦਾ ਖਿਡਾਰੀ ਜੇ ਕੋਈ ਲੈ ਜਾਂਦਾ, ਆਪਾਂ ਦੇ ਵੀ ਦੇਵਾਂਗੇ।
ਠੀਕ ਹੈ।
ਤੇ ਆਹ ਬੱਕਰੀਆਂ ਮੇਰੀਆਂ।
ਠੀਕ ਹੈ। ਆਹ ਬੱਕਰੇ ਨੇ ਬਾਈ ਬੰਤੇ ਦੀਆਂ।
ਹਾਂ, ਇਹ ਬੋਕ ਹੈ ਖੀਰਾ, ਖੀਰਾ ਬੋਕ।
ਇਹ ਖੀਰਾ ਗਾ ਉਹ? ਅੱਛਾ।
ਹਾਂ, ਹੁਣ ਨੌ ਮਹੀਨਿਆਂ ਦਾ ਹੋ ਗਿਆ।
ਹੂੰ ਹੂੰ।
ਤੇ ਆਹ ਬੱਕਰੀ ਦਾ ਇਹ।
ਇਹ ਸ਼ੌਂਕ ਨਾਲ ਹੀ ਰੱਖੇ ਹੋਏ ਨੇ ਤਾਂ।
ਹਾਂ, ਮੇਰੀਆਂ ਸ਼ੌਂਕ ਨਾਲ ਰੱਖੀਆਂ, ਸੱਤ ਅੱਠ ਸਾਲ ਹੋ ਗਏ ਕੋਠੇ ਤੇ ਨਾ।
ਹੂੰ।
ਤੇ ਹੁਣ ਬਾਜ਼ੀਆਂ ਦਾ ਕਿਹੜਾ ਬੰਦ ਹੈ ਕੋਈ ਸਾਲ ਡੂਢ ਸਾਲ ਦਾ, ਜੇ ਕੋਈ ਬੰਦਾ ਚਾਹਵਾਨ ਚੰਗਾ ਹੋਵੇ ਆਪਾਂ ਕਬੂਤਰ ਦੇ ਦਿਆਂਗੇ ਉਹਨੂੰ।
ਅੱਛਾ। ਠੀਕ ਹੈ। ਲਓ ਵੀ ਬਾਈ, ਨੰਬਰ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰ ਲਿਓ।
ਹਾਂ ਹਾਂ।